ਵਰਤਿਆ ਜੀ?
ਬੜੀ ਮੁਸ਼ਕਲ ਦੇ ਨਾਲ ਅਸੀਂ ਕਰਜ਼ਾ ਚੁੱਕ ਕੇ, ਲਿਮਟਾਂ ਬਣਾ ਕੇ ਉਹ ਬੱਚੇ ਨੂੰ ਬਾਹਰ ਭੇਜਿਆ ਕਿ ਕਮਾਈ ਕਰੇਗਾ, ਆਪਣੇ ਪੈਰਾਂ ਸਿਰ ਹੋ ਜਾਣਗੇ। ਗਿਆ ਆ ਉੱਥੇ ਕੰਮ ਪਰਮ ਵਰਕ ਪਰਮਿਟ ਵੀ ਮਿਲ ਗਿਆ, ਲਾਇਸੈਂਸ ਵੀ ਬਣ ਗਿਆ। ਉਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਨਾਲ ਜੁੜਿਆ ਹੋਇਆ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਪਣੇ ਸਾਥੀਆਂ ਨਾਲ ਗਿਆ ਆ। ਉਹਨਾਂ ਨੂੰ ਉੱਥੇ ਉਹ ਉਤਾਰ ਦਿੱਤਾ ਅਤੇ ਆਪ ਆਪਣੇ ਕੰਮ ਵਾਸਤੇ ਆਪਣੇ ਘਰ ਨੂੰ ਆ ਰਿਹਾ ਸੀ। ਰਸਤੇ ਦੇ ਵਿੱਚ ਕੋਈ ਟਰਾਲਾ ਅੱਗੋਂ ਆ ਰਿਹਾ ਸੀ, ਉਹ ਟਰਾਲੇ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਆ, ਜਿਸ ਦੀ ਮੌਕੇ 'ਤੇ ਮੌਤ ਹੋ ਗਈ।
ਹੁਣ ਕੀ ਬਿਲਕੁਲ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਂ ਕੈਪਟਨ ਬਲਵਿੰਦਰ ਸਿੰਘ ਹੈ, ਮੈਂ ਆਰਮੀ 'ਚ ਰਿਟਾਇਰਮੈਂਟ ਆਇਆ।
ਹਾਂਜੀ, ਕੀ ਗੱਲ ਹੋਈ ਹੈ ਸਾਰਾ ਭਾਣਾ ਵਰਤਿਆ ਜੀ?
ਬੜੀ ਮੁਸ਼ਕਲ ਦੇ ਨਾਲ ਅਸੀਂ ਕਰਜ਼ਾ ਚੁੱਕ ਕੇ, ਲਿਮਟਾਂ ਬਣਾ ਕੇ ਉਹ ਬੱਚੇ ਨੂੰ ਬਾਹਰ ਭੇਜਿਆ ਕਿ ਕਮਾਈ ਕਰੇਗਾ, ਆਪਣੇ ਪੈਰਾਂ ਸਿਰ ਹੋ ਜਾਣਗੇ। ਗਿਆ ਆ ਉੱਥੇ ਕੰਮ ਪਰਮ ਵਰਕ ਪਰਮਿਟ ਵੀ ਮਿਲ ਗਿਆ, ਲਾਇਸੈਂਸ ਵੀ ਬਣ ਗਿਆ। ਉਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਨਾਲ ਜੁੜਿਆ ਹੋਇਆ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਪਣੇ ਸਾਥੀਆਂ ਨਾਲ ਗਿਆ ਆ। ਉਹਨਾਂ ਨੂੰ ਉੱਥੇ ਉਹ ਉਤਾਰ ਦਿੱਤਾ ਅਤੇ ਆਪ ਆਪਣੇ ਕੰਮ ਵਾਸਤੇ ਆਪਣੇ ਘਰ ਨੂੰ ਆ ਰਿਹਾ ਸੀ। ਰਸਤੇ ਦੇ ਵਿੱਚ ਕੋਈ ਟਰਾਲਾ ਅੱਗੋਂ ਆ ਰਿਹਾ ਸੀ, ਉਹ ਟਰਾਲੇ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਆ, ਜਿਸ ਦੀ ਮੌਕੇ 'ਤੇ ਮੌਤ ਹੋ ਗਈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਬੜਾ ਦੁੱਖ। ਹੁਣ ਸਾਡੀ ਇਹੋ ਹੀ ਮੰਗ ਹੈ, ਇਹੋ ਹੀ ਬੇਨਤੀ ਤੇ ਤਰਲਾ ਹੈ ਸਾਰੇ ਪਰਿਵਾਰ ਦਾ ਕਿ ਸਾਡਾ ਬੱਚਾ ਦੀ ਲਾਸ਼ ਸਾਡੇ ਪਿੰਡ ਇਮਰਾਹੀਮਪੁਰਾ, ਤਹਿਸੀਲ ਅਜਨਾਲਾ ਵਿਖੇ ਇੱਥੇ ਭੇਜ ਦੇ, ਅਸੀਂ ਉਹਦਾ ਉਹਦੀ ਜੰਮਣ ਭੂਮੀ ਦੇ ਵਿੱਚ ਸੰਸਕਾਰ ਕਰ ਸਕੀਏ, ਅੰਤਮ ਦਰਸ਼ਨ ਕਰ ਲਈਏ, ਤਾਂ ਕਿ ਸਾਨੂੰ ਕੋਈ ਧਰਵਾਸ ਹੋ ਜਾਵੇ। ਅੱਗੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਸਾਡੀ ਇਹੋ ਹੀ ਮੰਗ ਹੈ।
ਨਾਂ ਜੀ ਆਪਣਾ?
ਮੇ ਆਪਣਾ ਨਾਮ ਜੀ ਦਿਲਬਾਗ ਸਿੰਘ ਜੀ।
ਬੇਟੇ ਦਾ ਕੀ ਨਾਂ ਸੀ?
ਬੇਟੇ ਦਾ ਨਾਮ ਜਗਰਾਜ ਸਿੰਘ।
ਕੀ ਗੱਲ ਹੋਈ ਜੀ?
ਉਹ ਮਤਲਬ ਇਸ ਤਰ੍ਹਾਂ ਬਾਹਰ ਗਿਆ ਸੀ ਜੇ ਅਤੇ ਉੱਥੇ ਜਾ ਕੇ ਕੋਈ ਸੜਕ ਹਾਦਸੇ ਦੇ ਵਿੱਚ ਉਹਦੀ ਐਕਸੀਡੈਂਟ ਹੋ ਗਿਆ ਅਤੇ ਮੌਤ ਹੋ ਗਈ ਆ।
ਕਿਹੜੇ ਦੇਸ਼ ਗਿਆ ਜੀ?
america ਦੇ ਵਿੱਚ।
ਅੱਛਾ ਜੀ, ਤੇ ਕਿਹੜੇ ਹਾਲਾਤਾਂ 'ਚ ਭੇਜਿਆ ਸੀਗਾ?
ਆਪਣਾ ਹਾਲਾਤਾਂ ਇਸ ਤਰ੍ਹਾਂ ਹੀ ਮਤਲਬ ਕਰਜ਼ਾ ਕੁਰਜ਼ਾ ਚੁੱਕ ਕੇ ਮਤਲਬ ਭੇਜਿਆ ਉੱਧਰ ਵੀ ਚਲੋ ਆਪਣੀ ਕੋਈ ਘਰ ਦੀ ਜਿਹੜੀ ਹਾਲਤ ਹੈ ਠੀਕ ਹੋ ਜਾਏਗੀ ਥੋੜ੍ਹੀ ਜਿਹੀ, ਅਤੇ ਉੱਥੇ ਜਾ ਕੇ ਆਹ ਵਾ ਭਾਣਾ ਵਾਪਰ ਵਾਪਰ ਗਿਆ। ਅਤੇ ਇਸ ਕਰਕੇ ਅਸੀਂ ਸਰਕਾਰ ਅਗਾੜੀ ਮੰਗ ਕਰਦੇ ਹਾਂ ਕਿ ਸਾਡੀ ਡੈੱਡ ਬਾਡੀ ਜਿਹੜੀ ਆ ਉਹ ਇੱਥੇ ਭੇਜੀ ਜਾਵੇ ਘਰ, ਕਿ ਜਿਉਂ ਅਸੀਂ ਉਸ ਦਾ ਦਰਸ਼ਨ ਕਰ ਸਕੀਏ।
ਤੇ ਕੋਈ ਤੁਹਾਡੀ ਅੱਖ ਪੇ ਲਾਸਟ ਸਮੇਂ ਤੁਹਾਡੇ ਨਾਲ ਗੱਲ ਹੋਈ ਹੋਵੇ ਕੋਈ?
ਮੇਰੇ ਨਾਲ ਪਰਸੋਂ ਗੱਲ ਹੋਈ, ਇੱਕ ਦਿਨ ਪਹਿਲਾਂ, ਇਹਦੇ ਮੌਤ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਗੱਲ ਹੋਈ ਹੈ।
ਅੱਛਾ, ਕੀ ਕਹਿੰਦਾ ਸੀ?
ਠੀਕ ਠਾਕ ਰਾਜੀ ਬਾਜੀ ਪੁੱਛਿਆ, ਘਰ ਦਾ ਹਾਲ ਚਾਲ ਪੁੱਛਿਆ, ਮੰਮੀ ਨਾਲ ਗੱਲ ਕਰਾ ਦੇ, ਉਹਨੂੰ ਵੀ ਹਾਲ ਚਾਲ ਪੁੱਛਿਆ, ਕੀ ਕਾਰੋਬਾਰ ਕਰਨ ਡੇ ਆ। ਮੈਂ ਕਿਹਾ ਇਸ ਤਰ੍ਹਾਂ ਕਣਕ ਕੁਣਕ ਦੀ ਵਾਢੀ ਪਈ ਆ, ਕਣਕ ਕੁਣਕ ਕੱਟ ਰਹੇ ਆ। ਪੰਜ ਸੱਤ ਮਿੰਟ ਗੱਲ ਹੋਈ, ਮੁੜ ਕੇ ਆਪਣੇ ਭਰਾ ਨਾਲ ਉਹਨੇ ਦੋ ਢਾਈ ਘੰਟੇ ਗੱਲ ਕੀਤੀ ਕੱਲ੍ਹ ਜਦੋਂ ਮਰਨ ਤੋਂ ਪਹਿਲਾਂ।
ਅੱਛਾ ਜੀ, ਤੇ ਹੁਣ ਸਰਕਾਰ ਕੋਲ ਕੀ ਮੰਗ ਕਰਦੇ?
ਸਰਕਾਰ ਕੋਲ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਉਸਦੀ ਜਿਹੜੀ ਆ ਵਾਪਸ ਉਹਨੂੰ ਭੇਜਿਆ ਜਾਏ ਘਰ, ਡੈਡ ਬਾਡੀ, ਕਿਉਂ ਜੋ ਪਰਿਵਾਰ ਆ ਸਾਰਾ ਮਤਲਬ ਦਰਸ਼ਨ ਕਰ ਲਏ। ਇਹ ਸਾਡੀ ਤਾਂ ਇਹੋ ਹੀ ਮੰਗ ਜੀ ਸਰਕਾਰ ਅਗਾੜੀ।
ਆਪਾਂ ਇਸ ਵੇਲੇ ਬਿਲਕੁਲ ਅਜਨਾਲੇ ਸ਼ਹਿਰ ਦੇ ਵਿੱਚ ਹੀ, ਨਾਲ ਅਜਨਾਲੇ ਦੀ ਬੁੱਕਲ ਦੇ ਵਿੱਚ ਸੂਰੇਪੁਰ ਪਿੰਡ ਹੈ, ਉੱਥੇ ਖੜ੍ਹੇ ਹਾਂ ਸਰਦਾਰ ਦਿਲਬਾਗ ਸਿੰਘ ਜੀ ਦੇ ਘਰ। ਉਹਨਾਂ ਦਾ ਤੇਈ ਸਾਲ ਦਾ ਬੇਟਾ america ਦੇ ਵਿੱਚ ਕੱਲ੍ਹ ਐਕਸੀਡੈਂਟ ਹੋ ਗਿਆ ਉਹਦਾ, ਤੇਈ ਸਾਲ ਦਾ ਸੀਗਾ। ਉਹਦਾ ਜੇ ਉਹਨੂੰ america ਗਏ ਨੂੰ ਤੇਰਾਂ ਮਹੀਨੇ ਸਾਰੇ ਹੋਏ ਸੀਗੇ, ਬੜੇ ਪੈਸੇ ਲਾ ਕੇ ਵਿਚਾਰੇ ਨੇ ਭੇਜਿਆ ਸੀਗਾ ਤੇ ਬਹੁਤ ਦੁਖਦਾਈ ਮਤਲਬ ਘਟਨਾ ਵਾਪਰੀ ਉੱਥੇ, ਉਹਦਾ ਐਕਸੀਡੈਂਟ ਹੋ ਗਿਆ ਰੋਡ ਦੇ ਉੱਤੇ। ਤੇ ਮੈਂ ਅਫਸੋਸ ਕਰਨ ਆਇਆ, ਮੈਂ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਜਿੰਨੀ ਅਸੀਂ ਸਰਕਾਰ ਵੱਲੋਂ ਮਦਦ ਹੈ, ਜ਼ਿਆਦਾਤਰ ਕੀ ਹੁੰਦਾ ਕਿ ਡੈੱਡ ਬੋਡੀ ਲਿਆਉਣ ਵਾਸਤੇ ਥੋੜ੍ਹਾ ਉੱਥੇ ਕਾਨੂੰਨੀ ਪ੍ਰਕਿਰਿਆ, ਉਹਦੇ 'ਚ ਆਪਾਂ ਪੂਰੀ ਮਦਦ ਕਰਾਂਗੇ ਪਰਿਵਾਰ ਦੀ, ਵੱਧ ਤੋਂ ਵੱਧ ਮਦਦ ਕਰਕੇ ਜਿੰਨੀ ਵੀ ਜਲਦੀ ਹੋ ਸਕੇ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਮੰਗਾਵਾਂਗੇ ਆਪਾਂ। ਤੇ ਬਾਕੀ ਉਹਨਾਂ ਨੂੰ ਦੁੱਖ ਸਾਂਝਾ ਕਰਨਾ, ਇਹ ਮਾੜੀ ਗੱਲ ਹੋਈ ਹੈ ਇੱਦਾਂ ਪੰਜਾਬ ਦੇ ਜਵਾਨ ਪੁੱਤ ਬਾਹਰਲੇ ਦੇਸ਼ਾਂ ਜਦੋਂ ਇੱਦਾਂ ਡੈਥ ਹੋ ਜਾਂਦੀ ਹੈ ਤਾਂ ਬਹੁਤ ਔਖਾ ਹੋ ਜਾਂਦਾ। ਸੋ ਅਫਸੋਸ ਕੀਤਾ ਸਾਰੇ ਪਰਿਵਾਰ ਦੇ ਨਾਲ।